ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਹਾਂ amritsar shahi pagg, ਜਿਹਦੀ ਲੈਂਥ ਸਾਢੇ ਸੱਤ ਮੀਟਰ ਆ, ਕੱਪੜਾ ਜਿਹੜਾ ਆਪਾਂ ਹੋਇਆ ਵਰਤਿਆ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿੱਧੇ ਸੈਂਟਰ ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ। ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂ ਤਾਂ ਜੋ ਆਪਣਾ ਲੜ ਮੋਟਾਈ 'ਚ ਹੋ ਜਾਵੇ। ਤੇ ਫਿਰ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਅਗਲਾ ਜਿਹੜਾ ਆਪਾਂ ਲੜ ਨੂੰ ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਕੇ ਸਾਫ਼ ਕਰ ਲੈਣਾ। ਲੜ ਨੂੰ ਸਾਫ਼ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ, ਲੜ ਨੂੰ ਚੌੜਾਈ 'ਚ ਕਰ ਲੈਣਾ। ਚੌੜਾਈ 'ਚ ਕਰਕੇ ਆਪਾਂ ਜਿਹੜਾ ਲੜ ਹੋਊਗਾ ਉਹਨੂੰ ਹਾਫ, ਜਿਹੜਾ ਆਪਣੀ ਲੜ ਦੀ ਜਿਹੜੀ ਅੱਧੀ ਜਿੱਥੇ ਆਪਣਾ ਅੱਧ ਹੁੰਦਾ ਲੜ ਦਾ, ਉੱਥੋਂ ਜਿਹੜਾ ਲੜ ਨੂੰ ਅੰਦਰ ਨੂੰ ਫੋਲਡ ਕਰਾਂਗੇ। ਤੇ ਫਿਰ ਥੱਲੇ ਜਿਹੜਾ ਆਪਣਾ ਇੱਕ ਲੜ ਬਣਿਆ ਹੋਊਗਾ, ਉਹਨਾਂ ਦੋਨਾਂ ਲੜਾਂ ਨੂੰ ਸੈੱਟ ਕਰ ਲੈਣਾ। ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ। ਤੇ ਦੋ ਹੀ ਲੜਾਂ ਜਿੰਨੀ ਆਪਣੀ ਹੱਥਾਂ ਨਾਲ ਸਫਾਈ ਹੋਵੇਗੀ, ਉਨੀ ਆਪਾਂ ਹੱਥਾਂ ਨਾਲ ਸਫਾਈ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਉਲਟਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਾਂਗੇ, ਦੋ ਹੀ ਪੱਲੇ ਇਕੱਠੇ ਕਰਾਂਗੇ। ਤੇ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਜਿਵੇਂ ਤੁਹਾਨੂੰ ਦੱਸਿਆ ਲੜ ਨੂੰ ਚੌੜਾਈ 'ਚ ਕਰਕੇ ਜਿੱਥੇ ਆਪਣਾ ਲੜ ਦਾ ਅੱਧ ਹੁੰਦਾ ਹੋਊਗਾ, ਉੱਥੇ ਆਪਾਂ ਜਿਹੜਾ ਲੜ ਨੂੰ ਅੰਦਰ ਨੂੰ ਫੋਲਡ ਕਰਾਂਗੇ। ਅੰਦਰ ਨੂੰ ਫੋਲਡ ਕਰਕੇ ਥੱਲੇ ਜਿਹੜਾ ਆਪਣਾ ਲੜ ਬਣਿਆ ਹੋਊਗਾ, ਉਹਨਾਂ ਦ ਦੋਨਾਂ ਲੜਾਂ ਨੂੰ ਇਕੱਠੇ ਕਰ ਲੈਣਾ। ਦੋਨਾਂ ਲੜਾਂ ਨੂੰ ਇਕੱਠੇ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ। ਦੱਬ ਕੇ ਜਿੰਨੀ ਹੱਥਾਂ ਨਾਲ ਸਫਾਈ ਹੋਊਗੀ, ਉਨੀ ਆਪਾਂ ਹੱਥਾਂ ਨਾਲ ਸਫਾਈ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਜਿਹੜੇ ਹੁਣ ਲੜ ਲਾਏ ਨੇ, ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਉਹਨਾਂ ਨੂੰ ਸਾਫ਼ ਕਰ ਲੈਣਾ ਤੇ ਉਹਨਾਂ ਦਾ ਫਾਂ ਜਿਹੜਾ ਆਪਾਂ ਉਹ ਲੋਡ ਕਰ ਲੈਣਾ ਹੈ।
ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਤੇ ਫਿਰ ਜਿਵੇਂ ਤੁਹਾਨੂੰ ਦੱਸਿਆ ਸੀਗਾ, ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ, ਚੌੜਾਈ 'ਚ ਕਰ ਲੈਣਾ ਲੜ ਨੂੰ। ਤੇ ਫਿਰ ਉਹਦੇ ਅੱਧ 'ਚੋਂ ਜਿਹੜਾ ਆਪਣਾ ਦੂਜਾ ਸੈਕਿੰਡ ਲੜ ਆ ਜਿਹੜਾ ਆਪਾਂ ਬਣਾਉਣਾ ਹੈ, ਸੈਕਿੰਡ ਦੂਜਾ ਲੜ ਬਣਾ ਕੇ ਦੋ ਹੀ ਲੜ ਇਕੱਠੇ ਕਰ ਲੈਣੇ ਆ। ਦੋ ਹੀ ਲੜ ਇਕੱਠੇ ਕਰਨ ਤੋਂ ਬਾਅਦ ਹੱਥਾਂ ਨਾਲ ਜਿੰਨੀ ਸਫਾਈ ਹੋਵੇਗੀ ਉਨੀ ਹੱਥਾਂ ਨਾਲ ਸਫਾਈ ਕਰਕੇ, ਤੇ ਜਿੰਨੀ ਹੱਥਾਂ ਨਾਲ ਮੋਟਾਈ ਹੋਵੇਗੀ ਉਨੀ ਹੱਥਾਂ ਨਾਲ ਮੋਟਾਈ ਕਰਕੇ, ਤੇ ਫਾਸਲਾ ਜਿਹੜਾ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਾਂਗੇ। ਦੋ ਹੀ ਪੱਲੇ ਇਕੱਠੇ ਕਰਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਟ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਆਪਣੇ ਲੜ ਚੋਂ ਹਾਫ ਚੋਂ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ। ਇੱਕ ਇੱਕ ਵਾਰ ਹਾਫ ਚੋਂ ਲੜ ਨੂੰ ਫੋਲਡ ਕਰਕੇ ਦੋ ਲੜ ਜਿਹੜੇ ਆਪਣੇ ਬਣ ਜਾਣਗੇ। ਦੋ ਲੜ ਬਣਾ ਕੇ ਦੋਨਾਂ ਲੜਾਂ ਨੂੰ ਲੋਡ ਕਰ ਲੈਣਾ ਹੈ।
ਤੇ ਆਪਣੇ ਜਿਹੜੇ ਲੜ ਨੇ ਉਹ ਵੀ ਜਿਹੜੇ ਆਪਾਂ ਲੋਡ ਕਰ ਲੈਣੇ ਹਨ। ਨੋਕ ਤੋਂ ਲੈ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜੀ ਆਪਾਂ ਲੜਾਂ ਦੀ ਸਫਾਈ ਕਰ ਲੈਣੀ ਹੈ ਤਾਂ ਜੋ ਉਹਨਾਂ ਵਿੱਚ ਕੋਈ ਵਲ ਨਾ ਰਹੇ। ਜਿਹੜੇ ਆਪਣੇ ਪਿਛਲੇ ਲੜ ਹੁੰਦੇ ਆ ਥੱਲੜੇ, ਉਹਨਾਂ ਨੂੰ ਤੁਸੀਂ ਸਾਫ਼ ਕਰ ਲਈ ਜਿਹੜਾ ਆਪਣਾ ਡਬਲ ਸ਼ੀਸ਼ਾ ਵਰਤ ਸਕਦੇ, ਤੇ ਉੱਚਲੇ ਲੜਾਂ ਨੂੰ ਜਿਹੜੇ ਆਪਾਂ ਸਾਫ਼ ਕਰ ਲਈ ਜਿਹੜਾ ਆਪਣਾ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ।
ਆਹੋ ਫਿਰ ਹੁਣ ਵੀਰੇ ਨੂੰ ਕਿਹੜਾ ਇਹਦੇ ਬਾਰੇ ਨੌਲੇਜ ਆ, ਹੈਗੀ ਆ ਵੀਰੇ ਤੁਹਾਨੂੰ ਨੌਲੇਜ? ਆਹੋ। ਤੁਹਾਨੂੰ ਕਿਹਨੇ ਦਿੱਤੀ? ਵੀਰੇ ਇਹਨੇ ਮੈਨੂੰ ਜੱਫੀ ਪਾ ਲਈ ਯਾਰ ਉੱਥੇ ਵੀਰੇ ਦੇਖੋ ਦੇਖੋ ਜਦੋਂ ਆਣੇ ਮੇਰੇ ਉਹ ਕਰਤੀਆਂ ਫਿੰਸੀਆਂ ਆਹ ਇਹ ਵੀ ਕਰਤੀਆਂ ਉਹਨਾਂ ਨੇ।
ਤੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਅਗਲਾ ਜਿਹੜਾ ਲੜ ਲਾਉਣਾ। ਤੇ ਆਪਣਾ ਪਹਿਲਾ ਪੱਲਾ ਜ਼ਿਆਦਾ ਖੋਲ੍ਹ ਲੈਣਾ, ਦੂਜਾ ਪੱਲਾ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜਾਂਗੇ। ਤੇ ਜਿਹੜਾ ਲੜ ਨੂੰ ਸਾਫ਼ ਕਰਕੇ ਖੋਲ੍ਹ ਲੈਣਾ ਅੱਖ ਤੱਕ, ਅੱਖ ਤੱਕ ਖੋਲ੍ਹ ਕੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਲੋਡ ਕਰਾਂਗੇ ਤੇ ਉੱਤੇ ਲੜ ਦਾ ਫਾਂ ਜਿਹੜਾ ਆਪਾਂ ਉਹ ਲੋਡ ਕਰਕੇ ਲੜ ਨੂੰ ਬੈਕ ਤੋਂ ਸਫਾਈ 'ਚ ਲੈ ਕੇ ਆਉਣਾ। ਬੈਕ ਤੋਂ ਸਫਾਈ 'ਚ ਲਿਆ ਕੇ ਫਿਰ ਨੱਕ ਦੀ ਸੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ। ਨੱਕ ਦੀ ਸੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਇਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਉਹਨਾਂ ਨੂੰ ਸਾਫ਼ ਕਰ ਲੈਣਾ ਹੈ। ਤੇ ਜੇ ਕਿਸੇ ਲੜ ਦਾ ਫਾਸਲਾ ਘੱਟ ਜਾਂ ਵਧ ਜਾਂਦਾ ਤਾਂ ਉਹਦੇ 'ਤੇ ਜਿਹੜਾ ਆਪਾਂ ਬਾਜ ਫੇਰ ਕੇ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਤੇ ਜੇ ਕਿਸੇ ਲੜ ਦੀ ਮੋਟਾਈ ਜ਼ਿਆਦਾ ਰਹਿ ਜਾਂਦੀ ਹੈ ਤਾਂ ਉਹਦੇ 'ਤੇ ਆਪਾਂ ਬਾਜ ਨਾਲ ਪ੍ਰੈਸ ਕਰਕੇ ਉਹਦੀ ਮੋਟਾਈ ਜਿਹੜੀ ਆਪਾਂ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ।
ਇਹਦੀ ਤੋਰ ਬੜੀ ਲੰਬੀ ਐ, ਛੇਤੀ ਨਹੀਂ
ਤੇ ਫਿਰ ਜਿਹੜਾ ਆਪਾਂ ਪੱਗ ਮਿਲ ਲਗਾਉਣਾ, ਨੱਕ ਦੀ ਸੀ ਜਿਹੜਾ ਆਪਾਂ ਪੱਗ ਮਿਲ ਲਗਾਉਣਾ ਹੈ।
ਨੱਕ ਤੇ ਹੀ ਜਿਹੜਾ ਆਪਾਂ ਪੱਗ ਪਿੰਨ ਲਗਾ ਕੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੈਣਾ। ਬਰਾਬਰ ਫੋਲਡ ਕਰਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਜਿੰਨਾ ਆਪਾਂ ਪਹਿਲਾਂ ਅੱਖ ਤੇ ਰੱਖਿਆ ਸੀ ਓਨਾ ਆਪਾਂ ਲੜ ਨੂੰ ਅੱਖ ਤੇ ਰੱਖਾਂਗੇ। ਓਨਾ ਆਪਾਂ ਲੜ ਨੂੰ ਅੱਖ ਤੇ ਰੱਖ ਕੇ ਜਿਹੜਾ ਲੜ ਨੂੰ ਫਿਰ ਪੱਗ ਪਿੰਨ ਦੇ ਥੱਲੇ ਰੱਖਣਾ ਲੜ ਨੂੰ। ਪੱਗ ਪਿੰਨ ਦੇ ਥੱਲੇ ਰੱਖ ਕੇ ਜਿੰਨੇ ਉਹ 'ਚੋਂ ਵਲ ਪੈਂਦੇ ਹੋਣਗੇ ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਤੇ ਉਹਦੇ ਵਾਲਾਂ ਨੂੰ ਤੇ ਜਿੰਨੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਉੱਤੇ ਦੱਬ ਲੈਣਾ।
ਮੈਨੂੰ ਤੇਰੇ ਵੱਲੋਂ ਲਾਂਭਾ ਨਹੀਂ ਆਉਣਾ ਚਾਹੀਦਾ। ਮੈਂ ਬੁਲਾਈ ਨਾ ਅਗਲੇ ਨੂੰ। ਬਹੁਤ ਬੜੀ ਚੀਜ਼ ਮੁਸ਼ਕਲ ਇਹਨਾਂ ਨਾਲ ਹੋਈ।
ਜਿਹੜੇ ਕਲਗੀ ਲੜ ਦੇ ਉੱਤੇ ਵਾਲ ਰਹਿੰਦੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ ਹੈ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਸਿਰ ਟਕਣਾ, ਜਿਹੜਾ ਆਪਾਂ ਪਹਿਲੇ ਸਿਰ ਦੇ ਸੈਂਟਰ ਚੋਂ ਉਹਨੂੰ ਬੈਕ ਤੋਂ ਖਿੱਚ ਲੈਣਾ ਹੈ। ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ ਲੜ ਨੂੰ। ਚਾਰ ਉਂਗਲੀ ਜਿਹੜਾ ਲੜ ਨੂੰ ਤੋਂ ਖਿੱਚ ਖਿੱਚ ਕੇ ਤੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਸਿਰ ਨੂੰ ਦੱਬ ਲੈਣਾ। ਸਿਰ ਨੂੰ ਦੱਬ ਕੇ ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ ਉੱਥੋਂ ਇੱਕ ਜਿਹੜਾ ਆਪਾਂ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਾਂ ਸਿਰੋਂ ਕਵਰ ਕਰਨਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰਨਾ ਹੈ। ਤੇ ਜੇ ਚਾਰੇ ਪਾਸੇ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ ਤੇ ਇੱਕ ਵਾਰ ਖਿੱਚ ਲਾਂਗੇ, ਜਿੱਥੋਂ ਕਿਤੋਂ ਫਿਰ ਸਿਰ ਨੰਗਾ ਰਹਿੰਦਾ ਉੱਥੋਂ ਆਪਾਂ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਾਂ ਆਪਣਾ ਸਿਰ ਕਵਰ ਕਰ ਲੈਣਾ ਹੈ। ਉੱਤੇ ਜਿਹੜਾ ਜਿਹੜਾ ਇੱਕ ਵਾਰ ਬਾਅਦ ਫੇਰ ਲਾਂਗੇ ਤਾਂ ਜਿਹੜਾ ਉਹਨਾਂ ਦਾ ਫਾਸਲਾ ਬਰਾਬਰ ਹੋ ਜਾਵੇ। ਬੈਕ ਲੜ ਲਗਾਉਣਾ, ਅੱਧਾ ਸੱਜੋ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਹੀ ਚੌੜਾਈ 'ਚ ਕਰਕੇ ਸਾਫ ਸਫਾਈ 'ਚ ਜਿਹੜਾ ਲੜ ਨੂੰ ਦੱਬ ਲੈਣਾ। ਜਲਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।